ਅੱਜ ਕੱਲ੍ਹ ਦੇ ਜਿਹੜੇ ਗੀਤ ਨੇ, ਉਹਨਾਂ ਨਾਲ ਸਿਹਤ ਨਹੀਂ ਮਿਲਦੀ, ਖੂਨ ਖਰਾਬਾ ਹੀ ਹੋਈ ਜਾਂਦਾ ਅਤੇ ਦੇਸ਼ ਦਾ ਬੁਰਾ ਹਾਲ ਮਾੜਾ ਹੋ ਚੱਲਿਆ ਮਾੜੇ ਗੀਤ ਸੁਣ ਸੁਣ ਕੇ। ਜੇ ਚੰਗੇ ਗੀਤ ਕੋਈ ਸੁਣੇਗਾ ਤਾਂ ਉਹਦੇ ਨਾਲ ਚੰਗੀ ਮੱਤ ਮਿਲੇਗੀ। ਜੇ ਅੱਜ ਕੱਲ੍ਹ ਦੇ ਸਮੇਂ ਨੂੰ ਵੇਖੀਏ, ਬੰਦੂਕਾਂ ਅਸਲੇ ਵਾਲੇ ਜਾਂ ਵੱਢਣ ਟੁੱਕਣ ਵਾਲੇ ਗਾਣੇ 'ਤੇ ਗਾਈਏ ਤਾਂ ਅੱਜ ਆਪਾਂ ਸਟਾਰ ਬਣ ਸਕਦੇ ਹਾਂ। ਲੇਕਿਨ ਮੇਰਾ ਨਿਸ਼ਾਨਾ ਇੱਕੋ ਹੈ, ਜੇ ਸਟਾਰ ਬਣਨਾ ਹੈ ਤਾਂ ਇੱਕ ਸੱਭਿਆਚਾਰਕ ਚੀਜ਼ ਦੇ ਨਾਲ ਬਣਨਾ ਹੈ। ਉਹ ਗੱਲ ਦਿਲ ਵਾਲੀ ਦੇਈਏ ਤੈਨੂੰ ਦੱਸ ਨੀ, ਹੁਣ ਪਾ ਦਿਆਂਗੇ ਤੈਨੂੰ ਅਸੀਂ ਨੱਥ ਨੀ। ਹੁਣ ਆ ਗਿਆ ਹੈ ਸਾਨੂੰ ਵੀ ਤਰੀਕਾ ਦਿੱਲੀਏ, ਉਹ ਆ ਗਿਆ ਹੈ ਸਾਨੂੰ ਵੀ ਤਰੀਕਾ ਦਿੱਲੀਏ ਨੀ। ਹੁਣ ਤੇਰੀਆਂ ਤੇਰੀਆਂ ਕਢਾ ਦਿਆਂਗੇ ਚੀਕਾਂ ਦਿੱਲੀਏ ਨੀ, ਹੁਣ ਤੇਰੀਆਂ ਤੇਰੀਆਂ ਕਢਾ ਦਿਆਂਗੇ ਚੀਕਾਂ ਦਿੱਲੀਏ ਨੀ, ਹੁਣ ਤੇਰੀਆਂ।
ਅੱਜਕੱਲ੍ਹ social media ਦਾ ਜ਼ਮਾਨਾ ਹੈ, ਜਿਸ ਨੂੰ ਲੈ ਕੇ ਕਈ ਗਾਇਕ ਰਾਤੋਂ ਰਾਤ ਸਟਾਰ ਬਣ ਜਾਂਦੇ ਨੇ, ਪਰ ਕੁਝ ਅਜਿਹੇ ਵੀ ਨੇ ਜੋ ਚੰਗਾ ਲਿਖਣ ਅਤੇ ਗਾਉਣ ਦੇ ਬਾਵਜੂਦ ਵੀ ਗਰੀਬੀ ਦੇ ਕਾਰਨ ਅੱਗੇ ਨਹੀਂ ਵੱਧ ਪਾਉਂਦੇ। ਅਜਿਹਾ ਹੀ ਕੁਝ ਹੋਇਆ Firozpur ਦੇ ਇੱਕ ਪਿੰਡ ਦੇ ਰਹਿਣ ਵਾਲੇ ਗਾਇਕ ਸਤਪਾਲ ਸਿੰਘ ਦੇ ਨਾਲ, ਜੋ ਪੰਜਾਬ ਦੇ ਵਿੱਚ ਕਈ ਸਟੇਜਾਂ ਲਾ ਚੁੱਕਿਆ, ਹਜ਼ਾਰਾਂ ਗਾਣੇ ਲਿਖ ਚੁੱਕਿਆ ਅਤੇ ਚੰਗੀ ਆਵਾਜ਼ ਹੋਣ ਦੇ ਬਾਵਜੂਦ ਵੀ ਉਹ ਅੱਗੇ ਨਹੀਂ ਵੱਧ ਪਾਇਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਗੱਲਬਾਤ ਦੇ ਦੌਰਾਨ ਸਤਪਾਲ ਸਿੰਘ ਨੇ ਦੱਸਿਆ ਕਿ ਉਹ ਆਪਣੀਆਂ ਤਿੰਨ ਕੈਸਟਾਂ ਰਿਲੀਜ਼ ਕਰ ਚੁੱਕਿਆ। ਇਸ ਦੇ ਨਾਲ ਨਾਲ ਗਾਉਣ ਦੇ ਨਾਲ ਉਹ ਆਪਣੇ ਖੁਦ ਦੇ ਗਾਣੇ ਵੀ ਲਿਖਦਾ ਹੈ, ਜਿਸ ਦੀ ਆਵਾਜ਼ ਨੂੰ ਲੋਕ ਬੇਹੱਦ ਪਿਆਰ ਤਾਂ ਦਿੰਦੇ ਨੇ, ਪਰ ਗਰੀਬੀ ਅਤੇ ਘਰ ਦੇ ਹਾਲਾਤਾਂ ਨੇ ਕਦੇ ਉਸ ਨੂੰ ਅੱਗੇ ਨਹੀਂ ਵਧਣ ਦਿੱਤਾ, ਕਿਉਂਕਿ ਪੈਸਾ ਨਾ ਹੋਣ ਕਾਰਨ ਉਹ ਆਪਣੀਆਂ ਕੈਸਟਾਂ ਵੱਡੀਆਂ ਕੰਪਨੀਆਂ ਅਤੇ ਵੱਡੇ ਚੈਨਲਾਂ ਤੇ ਨਹੀਂ ਲਿਜਾ ਸਕਿਆ ਅਤੇ ਅੱਜ ਉਸ ਦੇ ਇਹ ਹਾਲਾਤ ਨੇ ਕਿ ਉਹ ਡਰਾਈਵਰੀ ਕਰਕੇ ਆਪਣਾ ਘਰ ਚਲਾ ਰਿਹਾ। ਸਤਪਾਲ ਸਿੰਘ ਨੇ ਦੱਸਿਆ ਕਿ ਉਹ ਸਾਫ਼ ਸੁਥਰਾ ਲਿਖਣ ਅਤੇ ਗਾਉਣ ਦੇ ਸ਼ੌਕੀਨ ਨੇ। ਉੱਥੇ ਇਸ ਮੌਕੇ ਉਹਨਾਂ ਨੇ ਮਦਦ ਦੀ ਗੁਹਾਰ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਉਹ ਵੀ ਬਾਕੀ ਗਾਇਕਾਂ ਦੀ ਤਰ੍ਹਾਂ ਅੱਗੇ ਵੱਧ ਸਕਣ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਜੀ ਸਤਪਾਲ ਪੱਪੂ ਜੀ। ਔਰ ਦੇਸ਼ ਵਿਦੇਸ਼ ਬੈਠੇ ਸਰੋਤਿਆਂ ਦਾ ਮੈਂ ਸਭ ਤੋਂ ਪਹਿਲਾਂ ਧੰਨਵਾਦ ਔਰ ਸਤਿ ਸ੍ਰੀ ਅਕਾਲ। ਅਤੇ ਮੈਂ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਮੇਰੇ ਘਰ ਵਿੱਚ ਆਣ ਕੇ ਮੈਨੂੰ ਸਾਰਿਆਂ ਦੇ ਰੂਬਰੂ ਕਰਨ ਦੇ ਲਈ ਸਮਾਂ ਦਿੱਤਾ ਹੈ। ਗਾਇਕੀ ਦਾ ਸ਼ੌਂਕ ਤਾਂ ਮੈਨੂੰ ਜੀ ਛੇਵੀਂ ਸੱਤਵੀਂ ਕਲਾਸ ਦੇ ਵਿੱਚ ਪੈ ਗਿਆ ਸੀ, ਜਦੋਂ ਸਕੂਲਾਂ ਦੇ ਵਿੱਚ ਕੰਪੀਟੀਸ਼ਨ ਹੋਣ ਲੱਗ ਗਏ ਅਤੇ ਫਸਟ ਮੈਂ ਜਾਂਦਾ ਸੀ ਅਤੇ ਮੇਰਾ ਹੌਸਲਾ ਵੱਧਦਾ ਗਿਆ। ਲੇਕਿਨ ਮੈਂ 2008 ਤੱਕ ਸਟੇਜਾਂ ਵੀ ਕਾਫੀ ਲਾਈਆਂ, ਲੇਕਿਨ ਘਰ ਦੀ ਤੰਗੀ ਕਾਰਨ, ਗਰੀਬੀ ਕਾਰਨ ਮੈਂ ਕੋਈ ਗਾਣਾ ਰਿਕਾਰਡ ਨਹੀਂ ਕਰਾ ਸਕਿਆ। ਔਰ 8 ਦੇ ਵਿੱਚ ਤਾਂ ਮੈਂ ਜਮਾਂ ਹੀ ਛੱਡਤਾ ਸੀ ਜੀ। ਉਸ ਤੋਂ ਬਾਅਦ 12 ਸਾਲ ਮੇਰੀ ਬ੍ਰੇਕ ਲੱਗੀ ਆ। ਮੈਂ ਉਸ ਤੋਂ ਬਾਅਦ 2021 ਦੇ ਵਿੱਚ ਦੁਬਾਰਾ ਜਦੋਂ ਕਿਸਾਨਾਂ ਦੇ ਕਾਲੇ ਕਾਨੂੰਨ ਆਏ ਔਰ ਕਿਸਾਨ ਦੁਖੀ ਹੋਏ, ਮੈਂ ਇਹਨਾਂ ਨੂੰ ਮਾਹੌਲ ਨੂੰ ਵੇਖਦਾ ਹੋਇਆ ਮੇਰੇ ਦਿਲ ਦੇ ਵਿੱਚ ਇੱਕ ਕਿਸਾਨਾਂ ਦੇ ਬਾਰੇ ਦਰਦ ਆਇਆ। ਮੈਂ ਉਸ ਤੋਂ ਪਹਿਲਾਂ ਇੱਕ ਗੀਤ ਲਿਖਿਆ, ਦੁਖੀ ਕਿਸਾਨ, ਮੈਂ ਗਾਣਾ ਰਿਕਾਰਡ ਕਰਾਇਆ ਮੇਰਾ। ਉਸ ਤੋਂ ਬਾਅਦ ਚੀਕਾਂ ਦਿੱਲੀ ਦੀਆਂ ਅਸੀਂ ਡਿਊਟ ਕੀਤਾ ਮਾਨ ਸਿੰਘ ਰਾਏ, ਜੋ ਮੇਰਾ ਦੋਸਤ ਜਲਾਲਾਬਾਦ ਤੋਂ, ਅਸੀਂ ਦੋਨੋਂ ਨੇ ਮਿਲ ਕੇ ਕੀਤਾ ਸੀ ਔਰ ਵਧੀਆ ਰਿਸਪੋਂਸ ਮਿਲਿਆ ਉਹਦਾ ਵੀ। ਔਰ ਅੱਜ ਹੁਣ ਮੇਰਾ 13 ਤਰੀਕ ਦਾ ਇੱਕ ਡਿਊਟ ਗਾਣਾ ਦਲਜੀਤ ਕੌਰ ਪਟਿਆਲਾ ਜੀ ਦੇ ਨਾਲ ਹੋਇਆ, ਬਹੁਤ ਵਧੀਆ ਉਹਨਾਂ ਨੇ ਸਾਥ ਦਿੱਤਾ। ਉਹ 13 ਤਰੀਕ ਤੋਂ ਰਿਲੀਜ਼ ਹੋ ਚੁੱਕਿਆ ਹੈ, ਉਹ ਕਾਫੀ ਚੱਲ ਰਿਹਾ।
ਕਿੰਨੀਆਂ ਕੁ ਸਟੇਜਾਂ ਜਿਹੜੀਆਂ ਤੁਸੀਂ ਲਗਾ ਚੁੱਕੇ ਹੋ?
ਮੈਂ ਸਟੇਜਾਂ ਉਸ ਸਮੇਂ ਤਾਂ ਕਾਫੀ ਲਾਈਆਂ ਜੀ, 2008 ਤੋਂ ਮੈਂ ਛੱਡਤਾ ਸੀ। 12 ਸਾਲ ਦੀ ਬ੍ਰੇਕ ਤੋਂ ਬਾਅਦ ਹੁਣ ਮੈਂ ਦੁਬਾਰਾ ਤੀਸਰਾ ਗਾਣਾ ਮੇਰਾ ਰਿਕਾਰਡ ਹੋ ਚੁੱਕਿਆ ਹੈ।
ਅਗਰ ਸਤਪਾਲ ਜੀ, ਗਾਇਕਾਂ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ social media ਦਾ ਜ਼ਮਾਨਾ, ਜ਼ਿਆਦਾਤਰ ਜਿਹੜੇ ਗਾਇਕ ਹੈ ਅੱਜ ਬੁਲੰਦੀਆਂ ਤੱਕ ਪਹੁੰਚੇ ਹੋਏ ਆ, ਤੁਸੀਂ ਕਿਉਂ ਨਹੀਂ ਅੱਗੇ ਵੱਧ ਸਕੇ?
ਹਾਂਜੀ ਹਾਂਜੀ। ਕਿਉਂਕਿ ਮੇਰਾ ਇੱਕ ਨਿਸ਼ਾਨਾ ਹੈ ਜੀ, ਮੇਰਾ ਗੀਤ ਉਹ ਹੈ ਜੋ ਸਭ ਪਰਿਵਾਰ ਦੇ ਵਿੱਚ ਸੁਣਿਆ ਜਾਵੇ। ਮੈਂ ਉਸ ਤਰ੍ਹਾਂ ਦਾ ਲਿਖਦਾ ਵੀ ਹਾਂ ਅਤੇ ਗਾਉਂਦਾ ਵੀ ਹਾਂ। ਬਾਕੀ ਜੇ ਅੱਜ ਕੱਲ੍ਹ ਦੇ ਸਮੇਂ ਨੂੰ ਵੇਖੀਏ, ਬੰਦੂਕਾਂ ਅਸਲੇ ਵਾਲੇ ਜਾਂ ਵੱਢਣ ਟੁੱਕਣ ਵਾਲੇ ਗਾਣੇ ਤਾਂ ਗਾਈਏ ਤਾਂ ਅੱਜ ਆਪਾਂ ਸਟਾਰ ਬਣ ਸਕਦੇ ਹਾਂ, ਲੇਕਿਨ ਮੇਰਾ ਨਿਸ਼ਾਨਾ ਇੱਕੋ ਹੈ, ਜੇ ਸਟਾਰ ਬਣਨਾ ਹੈ ਤਾਂ ਇੱਕ ਸੱਭਿਆਚਾਰਕ ਚੀਜ਼ ਦੇ ਨਾਲ ਬਣਨਾ ਹੈ ਜੋ ਸਭ ਧੀਆਂ ਭੈਣਾਂ ਵਾਲੇ ਸਭ ਮਿਲ ਕੇ ਸੁਣ ਸਕਣ ਉਸਨੂੰ। ਹੁਣ ਮੇਰਾ ਜਿਹੜਾ ਡਿਊਟ ਗਾਣਾ ਹੈ ਦਲਜੀਤ ਕੌਰ ਪਟਿਆਲਾ ਜੀ ਦੇ ਨਾਲ, ਉਹ ਇੱਕ ਦੇਵਰ ਭਰਜਾਈ ਦਾ ਸਟੋਰੀ ਹੈ ਜੀ, ਜਿਹਦੇ 'ਚ ਭਰਜਾਈ ਕਹਿੰਦੀ ਹੈ ਦਿਓਰ ਨੂੰ ਕੋਈ ਕੰਮ ਕਾਰ ਕਰ ਲੈ ਦਿਓਰਾ, ਫਿਰਦਾ ਵਿਹਲਾ ਰਾਹਾਂ 'ਤੇ। ਅਤੇ ਅੱਗੋਂ ਦਿਓਰ ਕੀ ਕਹਿੰਦਾ, ਬੁਲਟ ਵੇਚ ਕੇ ਲੈ ਲਿਆ ਡੀਜੇ, ਜਾਈ ਦਾ ਵਿਆਹਾਂ 'ਤੇ। ਅੱਛਾ, ਇਹ ਸੁਭਾਗੀ ਗੀਤ ਹੈ, ਪਰਿਵਾਰਕ ਦੇ ਸੁਣਨ ਵਾਲਾ ਗੀਤ ਹੈ ਔਰ ਇਹਦੇ ਨਾਲ ਨੌਜਵਾਨਾਂ ਨੂੰ ਸਿਹਤ ਮਿਲਦੀ ਹੈ। ਅੱਜ ਕੱਲ੍ਹ ਦੇ ਜਿਹੜੇ ਗੀਤ ਨੇ ਉਹਨਾਂ ਨਾਲ ਸਿਹਤ ਨਹੀਂ ਮਿਲਦੀ, ਖੂਨ ਖਰਾਬਾ ਹੀ ਹੋਈ ਜਾਂਦਾ ਅਤੇ ਦੇਸ਼ ਦਾ ਬੁਰਾ ਹਾਲ ਮਾੜਾ ਹੋ ਚੱਲਿਆ ਮਾੜੇ ਗੀਤ ਸੁਣ ਸੁਣ ਕੇ। ਜੇ ਚੰਗੇ ਗੀਤ ਕੋਈ ਸੁਣੇਗਾ ਤਾਂ ਉਹਦੇ ਨਾਲ ਚੰਗੀ ਮੱਤ ਮਿਲੇਗੀ।
ਅੱਜ ਜੋ ਨੌਜਵਾਨ ਪੀੜ੍ਹੀ ਗਲਤ ਰਸਤਿਆਂ 'ਤੇ ਜਾ ਰਹੀ ਹੈ, ਕੀ ਲੱਗਦਾ ਕਿਤੇ ਨਾ ਕਿਤੇ ਕਲਾਕਾਰ ਵੀ ਇਸ ਦਾ ਜ਼ਿੰਮੇਵਾਰ ਹੈ?
ਹਾਂ, ਵਿੱਚ ਹੈਗੇ ਆ ਜ਼ਿੰਮੇਦਾਰ ਕਲਾਕਾਰ। ਕਾਫੀ ਕਲਾਕਾਰਾਂ ਨੇ ਗਲਤ ਗਾਣੇ ਗਾਏ ਆ ਜੀ, ਵੱਢ ਟੁੱਕ ਦਿਆਂਗੇ ਜੀ, ਮੈਂ ਤੇਰਾ ਯਾਰ ਦਾ ਨਾਂ ਚੱਲਦਾ ਜੀ, ਉਹ ਕਰ ਦਿਆਂਗੇ, ਆਹ ਕਰ ਦਿਆਂਗੇ। ਇੱਦਾਂ ਦਾ ਦੇ ਚਲਦੇ ਚਲਦੇ ਲੋਕ ਮੁੰਡੇ ਨਸ਼ਿਆਂ ਦੇ ਵਿੱਚ ਪੈ ਗਏ, ਨਸ਼ਿਆਂ ਦੇ ਵਿੱਚ ਉਹ ਆਪਣੇ ਆਪ ਨੂੰ ਉਹ ਵੀ ਬਦਮਾਸ਼ ਸਮਝਣ ਲੱਗ ਗਏ। ਉਹਦੇ ਨਾਲ ਦੇਸ਼ ਦੇ ਬੜਾ ਮਾੜਾ ਅਸਰ ਪੈ ਰਿਹਾ ਜੀ, ਚੋਰੀਆਂ ਹੋ ਰਹੀਆਂ, ਲੜਾਈਆਂ ਹੋ ਰਹੀਆਂ, ਖੂਨ ਖਰਾਬੇ, ਪਾਰਟੀਆਂ ਹੋ ਰਹੀਆਂ ਜੀ।
ਅਗਰ ਘਰ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਤੁਹਾਡੇ ਘਰ ਦੇ ਹਾਲਾਤ ਕਿੱਦਾਂ ਦੇ ਆ?
ਹਾਂ, ਘਰ ਦੇ ਹਾਲਾਤ ਤਕਰੀਬਨ ਮੇਰੇ 2000 ਤੋਂ ਕਾਫੀ ਮਾੜੇ ਆ। ਅਸੀਂ ਸਟੇਜਾਂ ਵੀ ਲਾਉਂਦੇ ਸੀ, ਉਹਨਾਂ ਕੋਲ ਕੁਛ ਬਣਦਾ ਸੀ, ਜਿੰਨਾ ਕੁ ਗੁਜ਼ਾਰਾ ਚੱਲਦਾ ਸੀ, ਮੰਦਾ ਹਾਲ ਹੀ ਸੀ। ਨਾ ਮੈਂ ਗਾਣਾ ਰਿਕਾਰਡ ਕਰਾ ਸਕਿਆ। ਕਾਫੀ ਮੈਂ ਕੋਸ਼ਿਸ਼ ਕੀਤੀ, ਮੈਂ ਕਿਹਾ ਇਸ ਵਾਰ ਕੁਝ ਨਾ ਕੁਝ ਪੈਸਾ ਜੋੜ ਕੇ ਰਿਕਾਰਡ ਕਰਾਵਾਂਗੇ, ਨਹੀਂ ਕਰਾ ਸਕੇ ਕਿਉਂਕਿ ਘਰ ਦੀ ਗਰੀਬੀ ਕਾਰਨ ਔਰ ਬੱਚੇ ਪਰਿਵਾਰ ਦੇ ਮੁਤਾਬਕ ਬੱਚੇ ਪਾਲਣੇ, ਸੰਭਾਲਣਾ, ਘਰ ਨੂੰ ਸੰਭਾਲਣਾ, ਇਕੱਲਾ ਜਣਾ ਕਮਾਉਣ ਵਾਲਾ, ਇਸ ਲਈ ਮੈਂ ਗਾਣਾ ਅੱਗੇ ਰਿਕਾਰਡ ਨਹੀਂ ਕਰਾ ਸਕਿਆ। ਕੁਝ ਹੁਣ ਮੇਰੇ ਹਾਲਾਤ ਬਦਲੇ ਆ, ਉਹਨਾਂ ਦੇ ਵਿੱਚ ਮੈਂ ਕੁਝ ਖਰਚਾ ਕਰਕੇ ਅਤੇ ਗਾਣੇ ਰਿਕਾਰਡ ਕਰਾ ਰਿਹਾ ਅਤੇ ਬੜੀ ਕੋਸ਼ਿਸ਼ ਕਰ ਰਿਹਾ ਕੁਝ ਲੋਕਾਂ ਨੂੰ ਸਿੱਧੇ ਰਸਤੇ ਪਾਉਣ ਦੀ।
ਇਸ ਤੋਂ ਇਲਾਵਾ ਹੋਰ ਤੁਸੀਂ ਨਾਲ ਕੀ ਕੰਮ ਕਰਦੇ?
ਮੇਰਾ ਨਾਲ ਹੁਣ ਇਸ ਟਾਈਮ ਤਾਂ ਮੈਂ ਸੇਲ ਪਰਚੇਜ ਗੱਡੀਆਂ ਦਾ ਵੀ ਕਰ ਲੈਂਦਾ ਅਤੇ ਮੈਂ ਇੱਕ ਗੱਡੀ ਸਕਾਰਪੀਓ ਮੇਰੇ ਕੋਲ, ਜੋ ਮੈਂ ਕਿਰਾਇਆ ਵੀ ਕਰਦਾ ਔਰ ਉਹਦੇ 'ਤੇ ਬਰਾਤਾਂ ਲਾਉਣਾ, ਗੇੜੇ ਲਾਉਣਾ, ਔਰ ਉਸ ਗੱਡੀ ਦੇ ਨਾਲ ਹੀ ਮੈਂ ਚੱਲਦਾ ਚੱਲਦਾ ਕੁਝ ਮੇਰੇ ਦਿਮਾਗ 'ਚ ਆਉਂਦਾ, ਮੈਂ ਕੁਝ ਮਾਹੌਲ ਵੇਖ ਕੇ ਅਤੇ ਗਾਣੇ ਨੂੰ ਤਿਆਰ ਕਰ ਲੈਂਦਾ, ਗਾਣਾ ਮੈਂ ਲਿਖ ਲੈਂਦਾ ਉਸ ਹਿਸਾਬ ਦੇ ਨਾਲ ਵੀ।
ਸਾਡੇ ਦਰਸ਼ਕਾਂ ਨੂੰ ਦੋ ਲਾਈਨਾਂ ਸੁਣਾਓ ਤੁਸੀਂ ਜ਼ਰੂਰ।
ਹੈ, ਪੁਰਾਣੇ ਗਾਣੇ ਦੀਆਂ ਸੁਣਾ ਦਈਏ ਕਿ ਨਵੇਂ ਦੀਆਂ?
ਕੋਈ ਵੀ ਸੁਣਾਓ।
ਹਾਂ, ਪਹਿਲਾ ਗਾਣਾ ਸੀ ਜਿਹੜਾ ਮੇਰਾ ਦੁਖੀ ਕਿਸਾਨ ਸੀ, ਉਹ ਮੋਦੀ ਦੇ ਬਾਰੇ ਸੀ ਵੀ ਮੇਰੇ ਦੇਸ਼ ਦੇ ਕਿਸਾਨਾਂ ਨੂੰ ਦੁਖੀ ਕਰ, ਕੀ ਮਿਲਿਆ ਤੈਨੂੰ ਮੋਦੀਆ, ਮੇਰੇ ਦੇਸ਼ ਦੇ ਕਿਸਾਨਾਂ ਨੂੰ ਦੁਖੀ ਕਰਕੇ। ਉਸ ਤੋਂ ਬਾਅਦ ਇਹ ਚੀਕਾਂ ਦਿੱਲੀ ਦੀਆਂ, ਉਹ ਅਸੀਂ ਮਾਨ ਸਿੰਘ ਰਾਏ ਦੋਨੋਂ ਨੇ ਲਿਖਿਆ ਸੀ। ਉਹ ਮੇਰਾ ਭਰਾ ਸੀ। ਗੱਡੀ ਦੇ ਵਿੱਚ ਜਦ ਜਾ ਰਹੇ ਸੀ ਔਰ ਇੱਦਾਂ ਮਾਹੌਲ ਵੇਖ ਕੇ ਹੀ, ਮਾਹੌਲ ਤੋਂ ਹੀ ਅਸੀਂ ਗਾਣੇ ਨੂੰ।
ਹੁਣ ਤੱਕ ਕਿੰਨੇ ਗਾਣੇ ਤੁਸੀਂ ਕੱਢ ਚੁੱਕੇ ਹੋ?
ਮੇਰਾ ਤੀਜਾ ਗਾਣਾ ਜੀ, ਤਿੰਨ ਗੀਤ ਰਿਕਾਰਡ ਹੋ ਗਿਆ, ਰਿਲੀਜ਼ ਹੋ ਚੁੱਕੇ ਆ।
ਠੀਕ ਹੈ, ਸਾਡੇ ਦਰਸ਼ਕਾਂ ਨੂੰ ਉਹ ਗਾਣਾ ਸੁਣਾਉਣਾ ਚਾਹੋ?
ਇਸ ਤੋਂ ਪਹਿਲਾਂ ਇੱਕ ਚੀਕਾਂ ਦਿੱਲੀ ਦੇ ਅਸੀਂ ਲਿਖਿਆ ਸੀ ਮਾਨ ਸਿੰਘ ਰਾਏ ਤੋਂ, ਤੁਹਾਨੂੰ ਸੁਣਾਉਣਾ, ਤੁਹਾਡੇ ਰੂਬਰੂ ਕਰਦੇ ਹਾਂ। ਉਹ ਗੱਲ ਦਿਲ ਵਾਲੀ ਦੇਈਏ ਤੈਨੂੰ ਦੱਸ ਨੀ, ਹੁਣ ਪਾ ਦਿਆਂਗੇ ਤੈਨੂੰ ਅਸੀਂ ਨੱਥ ਨੀ। ਹੁਣ ਆ ਗਿਆ ਹੈ ਸਾਨੂੰ ਵੀ ਤਰੀਕਾ ਦਿੱਲੀਏ, ਉਹ ਆ ਗਿਆ ਹੈ ਸਾਨੂੰ ਵੀ ਤਰੀਕਾ ਦਿੱਲੀਏ ਨੀ, ਹੁਣ ਤੇਰੀਆਂ ਤੇਰੀਆਂ ਕਢਾ ਦਿਆਂਗੇ ਚੀਕਾਂ ਦਿੱਲੀਏ ਨੀ, ਹੁਣ ਤੇਰੀਆਂ ਤੇਰੀਆਂ ਕਢਾ ਦਿਆਂਗੇ ਚੀਕਾਂ ਦਿੱਲੀਏ ਨੀ, ਹੁਣ ਤੇਰੀਆਂ। ਇਹ ਤਕਰੀਬਨ 6-7 ਮਹੀਨੇ ਪਹਿਲਾਂ ਮੇਰਾ ਗਾਣਾ ਚੱਲਿਆ। 6 ਕੁ ਮਹੀਨੇ ਬਾਅਦ ਮੇਰਾ, ਉਸ ਤੋਂ 4 ਮਹੀਨੇ ਪਹਿਲਾਂ ਦੁਖੀ ਕਿਸਾਨ ਸੀ ਗਾਣਾ। ਜਿਹੜਾ ਹੁਣ ਦਾ ਗਾਣਾ ਮੇਰਾ, ਇਹ ਅੱਜ ਦੇ ਹਾਲਾਤਾਂ ਦੇ ਮੁਤਾਬਕ ਮੈਂ ਲਿਖਿਆ, ਜਿਹੜਾ 13 ਤਰੀਕ ਨੂੰ ਰਿਲੀਜ਼ ਹੋ ਚੁੱਕਿਆ। ਉਹ ਗਾਣੇ ਦੇ ਇਸ ਤਰ੍ਹਾਂ ਬੋਲ ਦਿਓਰ ਭਰਜਾਈ ਦੇ ਵਰਜਵਾ ਵਾ, ਉਹ ਜਿਸ ਤਰ੍ਹਾਂ ਭਰਜਾਈ ਕਹਿੰਦੀ ਆ, ਪਹਿਲਾਂ ਵੇਚਦਾ ਸੀ ਕਾਰਾਂ, ਲੱਗ ਗਿਆ ਗਾਉਣ ਵਾਰਾਂ, ਪਹਿਲਾਂ ਵੇਚਦਾ ਸੀ ਕਾਰਾਂ, ਲੱਗ ਗਿਆ ਗਾਉਣ ਵਾਰਾਂ, ਬੜੇ ਕੰਮ ਕਰਕੇ ਤੂੰ ਛੱਡੇ ਫਿਰ ਇਹਨਾਂ ਕਿਹੜੇ ਚਾਵਾਂ ਦੇ, ਕੋਈ ਕੰਮ ਕਾਰ ਕਰ ਲੈ ਦਿਓਰਾ, ਰਹਿਣਾ ਏ ਵੇਲਾ ਰਾਵਾਂ ਤੇ, ਕੋਈ ਚੰਗੇ ਕੰਮ ਕਰ ਲੈ ਦਿਓਰਾ ਵੇ ਚੱਲ ਸਿੱਧੇ ਰਾਵਾਂ ਤੇ। ਅੱਗੋਂ ਦਿਓਰ ਜਵਾਬ ਕੀ ਦਿੰਦਾ? ਹੋ ਮਾੜੀ ਮਿਲੀ ਸਰਕਾਰ, ਹੋ ਬੰਦ ਹੋ ਗਏ ਕੰਮ ਕਾਰ, ਮਾੜੀ ਮਿਲੀ ਸਰਕਾਰ, ਬੰਦ ਹੋ ਗਏ ਕੰਮ ਕਾਰ, ਇੱਥੇ ਪੜ੍ਹੇ ਲਿਖੇ ਕਰਨ ਦਿਹਾੜੀਆਂ, ਡਿਗਰੀ ਵਾਲੇ ਕਰਨ ਦਿਹਾੜੀਆਂ, ਪੜ੍ਹਾਈ ਰੁੱਲੀ ਰਾਵਾਂ ਤੇ, ਬੁਲਟ ਵੇਚ ਕੇ ਲੈ ਲਿਆ ਡੀਜੇ, ਜਾਈਦਾ ਅਸੀਂ ਵਿਆਹਾਂ ਤੇ, ਬੁਲਟ ਵੇਚ ਕੇ ਲੈ ਲਿਆ ਡੀਜੇ, ਜਾਈਦਾ ਭਾਬੀ ਪਾਰਟੀਆਂ ਤੇ। ਉਹ ਇਹ ਮੇਰਾ ਡਿਊਟ ਗੀਤ ਹੈ, 13 ਤਰੀਕ ਨੂੰ ਰਿਲੀਜ਼ ਹੋਇਆ, ਚੱਲ ਰਿਹਾ। ਇਹਦੇ ਵਿੱਚ ਮੈਂ ਹਾਲਾਤਾਂ ਦੇ ਮੁਤਾਬਕ ਮੈਂ ਲਿਖਿਆ, ਕਿਉਂਕਿ ਮਾੜੀ ਸਰਕਾਰ ਮਿਲੀ, ਮਾੜੀ ਮਿਲੀ ਸਰਕਾਰ, ਬੰਦ ਹੋ ਗਏ ਕੰਮਕਾਰ। ਇੱਥੇ ਪੜ੍ਹੇ ਲਿਖੇ ਕਰਨ ਦਿਹਾੜੀਆਂ, ਪੜ੍ਹੇ ਲਿਖੇ ਬੇਰੁਜ਼ਗਾਰ ਬੜੇ ਫਿਰਦੇ ਨੇ, ਕੋਈ ਕੰਮ ਨਹੀਂ ਮਿਲ ਰਿਹਾ। ਔਰ ਵਿਚਾਰੇ ਜੇ ਧਰਨਾ ਲਾਉਂਦੇ ਨੇ ਤਾਂ ਉੱਥੇ ਕਟੀਂਦੇ ਨੇ। ਹੁਣ ਮਾਸਟਰ ਕਟੀਚੇ, ਪੜ੍ਹੇ ਲਿਖੇ ਬਹੁਤ ਕਟੀਚੇ। ਉਹਨਾਂ ਨੂੰ ਮੈਂ ਕਿਹਾ ਪੜ੍ਹਾਈ ਰੁੱਲੀ ਰਾਹਾਂ 'ਤੇ, ਬੁਲਟ ਵੇਚ ਕੇ ਲੈ ਲਿਆ ਡੀਜੇ ਜਾਈਦਾ ਵਿਆਹਾਂ 'ਤੇ। ਮੈਂ ਇੱਕ ਸਧਾਰਨ ਤੌਰ 'ਤੇ ਬੁਲਟ ਚਲਾਉਣ ਵਾਲਿਆਂ ਨੂੰ ਇੱਕ ਸੇਧ ਦਿੱਤੀ ਵੀ ਬੁਲਟ ਚਲਾਉਣ ਦਾ ਕੋਈ ਫਾਇਦਾ ਨਹੀਂ, ਐਵੇਂ ਫੁਕਰੀ ਦੇ ਵਿੱਚ ਨਾ ਚਲਾਓ ਅਤੇ ਕੋਈ ਚੰਗੇ ਕੰਮ ਕਰ ਲਓ, ਉਹਦੇ ਨਾਲ ਕੋਈ ਦੁਕਾਨਦਾਰੀ ਕਰ ਲਓ, ਕੋਈ ਬਿਜ਼ਨਸ ਕਰ ਲਓ। ਉਹਦੇ 'ਤੇ ਲੱਖ 2 ਲੱਖ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਅਤੇ ਆਪਾਂ ਜੇ ਚੰਗੇ ਕੰਮ ਕਰਾਂਗੇ, ਚੰਗੀ ਸਿਹਤ, ਆਪਣਾ ਘਰ ਸਹੀ ਚੱਲੇਗਾ। ਜੇ ਆਪਾਂ ਗਲਤ ਚੱਲਾਂਗੇ ਫੁਕਰੇ ਪੁਣਿਆਂ ਦੇ ਵਿੱਚ ਤਾਂ ਹਾਲਾਤ ਵਿਗੜਦੇ ਜਾਣਗੇ ਜੀ। ਮੈਂ ਤਾਂ ਅਪੀਲ ਇਹੋ ਕਰਨਾ ਚਾਹੁੰਦਾ ਜੀ, ਚੰਗਾ ਜਿਸ ਤਰ੍ਹਾਂ ਲਿਖਿਆ, ਚੰਗੇ ਨੂੰ ਸੁਣਨਾ ਚਾਹੀਦਾ ਸਭ ਨੂੰ। ਔਰ ਚੰਗਾ ਮੈਂ ਅੱਜ ਤੋਂ ਬਹੁਤ ਮਿਹਨਤ ਕਰਕੇ ਮੈਂ ਲਿਖਿਆ ਹੈ, ਸਾਰੇ ਹਾਲਾਤਾਂ ਨੂੰ ਵਿੱਚ ਬਿਆਨ ਕੀਤਾ ਹੈ। ਜਿਸ ਤਰ੍ਹਾਂ ਲੋਕਡਾਊਨ ਦੇ ਬਾਰੇ ਵੀ ਵਿੱਚ ਲਿਖਿਆ ਮੈਂ ਅਤੇ ਮਾੜੀ ਸਰਕਾਰ ਦੇ ਬਾਰੇ ਵੀ ਲਿਖਿਆ ਹੈ ਔਰ ਜੋ ਹਾਲਾਤ ਚੱਲ ਰਹੇ ਨੇ ਉਹਦੇ ਬਾਰੇ ਵੀ ਲਿਖਿਆ ਹੈ। ਇਹ ਗਾਣੇ ਨੂੰ ਸੁਣਨ ਦੇ ਨਾਲ ਮਨ ਨੂੰ ਤਸੱਲੀ ਵੀ ਮਿਲਦੀ ਹੈ ਔਰ ਸਿਹਤ ਵੀ ਮਿਲਦੀ ਹੈ।
ਪ੍ਰੇਮ ਸਿੰਘ ਜੀ, ਕਿਵੇਂ ਦੇਖਦੇ ਹੋ?
ਇਹਨੂੰ ਅਸੀਂ ਬਹੁਤ ਚਿਰ ਤੋਂ ਵੇਖ ਰਹੇ ਹਾਂ, ਗੱਡੀ ਮਿਹਨਤ ਕਰਦਾ ਜਾਂ ਗਾਇਕੀ 'ਚ ਵੜਿਆ, ਅੱਜ ਗੀਤ ਵੀ ਇਹਦੇ ਆਏ ਕੁਛ, ਅਤੇ ਗਰੀਬੀ ਕਾਰਨ ਇਹ ਤਾਂ ਨਹੀਂ ਹੋ ਰਿਹਾ ਅਤੇ ਇਹਦੀ ਫੁੱਲ ਮਦਦ ਜਿੰਨੀ ਵੀ ਹੋ ਗਈ ਕਰ ਸਕੀਏ।
ਹੂੰ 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 ਹੂੰ
ਬਹੁਤ ਆਵਾਜ਼ ਵੀ ਚੰਗੀ ਹੈ, ਵਧੀਆ ਲੱਗਦਾ ਦੇਖਣ ਨੂੰ ਵੀ ਸੋਹਣਾ ਅਤੇ ਗਾਣੇ ਵੀ ਆਪ ਹੀ ਲਿਖਦਾ, ਆਪ ਹੀ ਬੋਲਦਾ।
ਹੂੰ ਹੂੰ
ਅਸੀਂ ਕਹਿੰਦੇ ਵੀ ਅੱਗੇ ਇਹਦੀ ਮਦਦ ਕੀਤੀ ਜਾਵੇ ਅਤੇ ਗਾਇਕੀ 'ਚ ਤਾਂ ਪਹੁੰਚਾਇਆ ਜਾਵੇ।
ਹੂੰ। ਅਗਰ ਘਰ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਘਰ ਦੇ ਹਾਲਾਤ ਜਿਹੜੇ ਕਿੱਦਾਂ ਦੇ ਹਨ?
ਘਰ ਦੇ ਹਾਲਾਤ ਤਾਂ ਜੀ ਦੇਖੋ ਜੀ, ਗਰੀਬੀ ਹੈ, ਵਪਾਰੀ ਬੰਦਾ ਜਿਵੇਂ ਕਰਦਾ, ਮਿਹਨਤ ਕਰਦਾ, ਡਰਾਈਵਰੀ ਕਰਦਾ, ਵੀ ਗਰੀਬੀ ਹਾਲਾਤ ਬਹੁਤ ਮਾੜੇ ਆ।
ਹੂੰ ਹੂੰ ਹੂੰ
ਅਤੇ ਅੱਗੇ ਅਸੀਂ ਇਹੋ ਚਾਹੁੰਦੇ ਵੀ ਰੱਬ ਇਹਦੀ ਅਗਾਂਹ ਸੁਣੇ ਅਤੇ ਇਹਨੂੰ ਤਾਂ ਲਿਜਾਇਆ ਜਾਏ।
ਹੂੰ।
Firozpur ਤੋਂ ਸੁਖਚੈਨ ਸਿੰਘ ਦੀ ਰਿਪੋਰਟ।